Sandhu, Principal, Public Girls Senior Secondary School, Patran. ਹਾਂਜੀ, ਅੱਜ ਅਸੀਂ ਜਿਹੜੇ ਬੋਰਡ ਦੇ ਰਿਜ਼ਲਟਸ ਆਏ ਸੀਗੇ ਫਿਫਥ, ਏਟਥ, ਟੈਂਥ ਔਰ ਟਵੈਲਥ, ਉਹ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ, ਜਿਨ੍ਹਾਂ ਨੇ ਫਸਟ ਟੌਪ ਥ੍ਰੀ ਪੋਜੀਸ਼ਨਸ ਲਈਆਂ ਨੇ, ਪਲੱਸ ਜਿਨ੍ਹਾਂ ਦੇ ਪਚਾਸੀ ਪਰਸੈਂਟ ਤੋਂ ਜ਼ਿਆਦਾ ਮਾਰਕਸ ਆਏ ਆ, ਤਾਂ ਸਾਰੇ ਬੱਚਿਆਂ ਨੂੰ ਮੈਡਲਸ ਦਿੱਤੇ ਗਏ ਨੇ ਔਰ ਟਰੋਫੀਜ਼ ਦਿੱਤੀਆਂ ਗਈਆਂ।
ਕੀ ਸਕੂਲ ਦੀਆਂ ਪ੍ਰਾਪਤੀਆਂ ਜਿਹੜੀਆਂ ਹੁਣ ਤੱਕ ਰਹੀਆਂ ਨੇ?
ਸਕੂਲ ਦੀਆਂ ਬਹੁਤ ਪ੍ਰਾਪਤੀਆਂ ਨੇ ਜੀ। ਸਾਡਾ ਇਕੱਲਾ ਸਕੂਲ ਹੈ ਜਿਹਦੇ ਵਿੱਚ ਹੁਣ ਤੱਕ ਤਿੰਨ ਪੀਸੀਐਸ ਆਫੀਸਰਸ ਬਣੀਆਂ ਨੇ। ਅਣਗਿਣਤ ਹੀ ਲੜਕੀਆਂ ਜਿਹੜੀਆਂ ਪੁਲਿਸ ਸਰਵਿਸਿਜ਼ ਵਿੱਚ ਨੇ, ਆਰਮੀ 'ਚ ਨੇ, ਡਾਕਟਰਸ, ਇੰਜੀਨੀਅਰਸ, ਹਰ ਫੀਲਡ ਦੇ ਵਿੱਚ ਨੇ। ਪਬਲਿਕ ਸਕੂਲ ਦਾ ਨਾਮ ਹਮੇਸ਼ਾ ਤੋਂ ਹੀ ਰੌਸ਼ਨ ਕੀਤਾ ਹੈ ਬੱਚਿਆਂ ਨੇ ਔਰ ਕਰਦੇ ਰਹਿਣਗੇ ਆਉਣ ਵਾਲੀਆਂ ਪੀੜ੍ਹੀਆਂ ਤੱਕ।
ਕਿਸ ਤਰ੍ਹਾਂ ਦੀ ਸਿੱਖਿਆ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ?
ਸਿੱਖਿਆ ਵੇਖੋ, ਅਸੀਂ ਪੰਜਾਬ ਬੋਰਡ ਦਾ ਸਕੂਲ ਹੈ, but in spite of being a Punjab Board school, ਅਸੀਂ ਹਰ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੀ ਬੁੱਕ ਹੈ ਸੀ ਬੀ ਐਸ ਈ ਦੀ, ਉਹ ਵੀ ਨਾਲ ਪੜ੍ਹਾ ਰਹੇ ਹਾਂ ਤਾਂ ਕਿ ਬੱਚਾ ਕਿਸੇ ਵੀ ਫੀਲਡ ਦੇ ਵਿੱਚ ਕਮੀ ਨਾ ਮਹਿਸੂਸ ਕਰੇ। ਬੋਰਡ ਦੀਆਂ ਕਲਾਸਿਸ ਦੇ ਵਿੱਚ ਬੋਰਡ ਦੀਆਂ ਬੁੱਕਸ ਨੇ, but otherwise from pre nursery to twelfth ਸਾਡਾ ਸਾਰਾ ਮਿਕਸਡ ਹੈ, ਤਾਂ ਕਿ ਬੱਚਾ ਕਿਸੇ ਵੀ ਬੋਰਡ ਦਾ ਅੱਗੋਂ ਕੋਈ ਵੀ ਪੇਪਰ ਦਿੰਦਾ ਤਾਂ ਕੋਈ ਕੰਪੈਟੀਟਿਵ ਐਗਜ਼ਾਮ ਦੇ ਵਿੱਚ ਉਹ ਕਦੇ ਵੀ ਪਿੱਛੇ ਨਹੀਂ ਰਹਿ ਸਕਦਾ।
ਕੀ ਸਹੂਲਤਾਂ ਜਿਹੜੀਆਂ ਲੜਕੀਆਂ ਆਉਂਦੀਆਂ ਨੇ ਸੁਰੱਖਿਆ ਦੀਆਂ ਤੇ ਹੋਰ ਦੂਜੀਆਂ ਸਹੂਲਤਾਂ ਲੜਕੀਆਂ ਨੂੰ ਦਿੱਤੀਆਂ ਜਾਣ, ਕਿਸ ਤਰ੍ਹਾਂ ਦੀਆਂ ਦਿੱਤੀਆਂ?
ਹਾਂਜੀ, ਸੀਸੀਟੀਵੀ ਪੂਰਾ ਕੈਂਪਸ ਕਵਰਡ ਹੈ ਸਾਡਾ ਔਰ ਟਰਾਂਸਪੋਰਟ ਫੈਸਿਲਿਟੀ ਹੈ, ਪਿੰਡਾਂ ਚੋਂ ਬੱਚਿਆਂ ਨੂੰ ਲੈ ਕੇ ਆਈਦਾ ਪੂਰੀ ਸਿਕਿਉਰਿਟੀ ਦੇ ਨਾਲ ਔਰ ਬਹੁਤ ਹੀ ਵਧੀਆ ਮਾਹੌਲ ਹੈ ਸਕੂਲ ਦਾ। ਆਲ ਗਰਲਸ ਸਕੂਲ ਹੈ, ਫਰੋਮ ਨਾਈਨਥ ਕਲਾਸ ਔਨਵਰਡਸ, ਏਟਥ ਤੱਕ ਸਾਡੇ ਕੋਲੇ ਬॉयਜ਼ ਨੇ। ਬਹੁਤ ਵਧੀਆ ਮਾਹੌਲ ਹੈ, ਬੀਏ ਤੱਕ ਕੁੜੀਆਂ ਪੜ੍ਹ ਰਹੀਆਂ ਨੇ। ਪਿੰਡਾਂ ਦੀਆਂ ਲੜਕੀਆਂ ਲਈ ਵਿਸ਼ੇਸ਼ ਅਸੀਂ ਹੈ ਵੀ ਬੱਸਾਂ ਲੈ ਕੇ ਆਉਂਦੀਆਂ ਨੇ, ਪੜ੍ਹਾ ਰਹੇ ਹਾਂ ਉਹਨਾਂ ਨੂੰ, ਕਿਉਂਕਿ ਹਰਪਾਲ ਸਿੰਘ ਘੱਗਾ ਜੀ ਦਾ ਇਹੀ ਉਦੇਸ਼ ਸੀਗਾ ਵੀ ਅਸੀਂ ਕੁੜੀਆਂ ਨੂੰ ਪੜ੍ਹਾਉਣਾ ਹੈ ਤੇ ਉਹਨਾਂ ਦੇ ਲੱਗੇ ਇਸ ਬੋਹੜ ਦੇ ਬੂਟੇ ਨੂੰ, ਜਿਹੜਾ ਕਿ ਹੁਣ ਬਹੁਤ ਵਿਸ਼ਾਲ ਬੋਹੜ ਬਣ ਚੁੱਕਿਆ ਹੈ, ਉਹਦੀ ਉਸੇ ਤਰ੍ਹਾਂ ਸੇਵਾ ਕਰ ਰਹੇ ਹਾਂ।
ਸਿੱਖਿਆ ਦੇ ਵਿੱਚ ਲੱਗਦਾ ਵੀ ਬੱਚਿਆਂ ਨੂੰ ਬਹੁਤ ਘੱਟ ਰੇਟਾਂ 'ਤੇ ਜਿਹੜੀ ਫੀਸਾਂ ਆ ਗਈਆਂ।
ਫੀਸਾਂ ਸਾਡੀਆਂ ਸਕੂਲ ਦੀਆਂ ਜੀ ਸਭ ਤੋਂ ਇਸ ਜੇ ਇਲਾਕੇ ਵਿੱਚ ਹੀ ਕਰੋ ਤਾਂ ਸਭ ਤੋਂ ਘੱਟ ਫੀਸ ਜਿਹੜੀ ਹੈ ਉਹ ਪਬਲਿਕ ਗਰਲਸ ਸਕੂਲ ਵਿੱਚ ਹੈ, ਪਰ ਸਾਡੀ ਐਜੂਕੇਸ਼ਨ ਦਾ ਜਿਹੜਾ ਲੈਵਲ ਹੈ ਉਹ ਬੈਸਟ ਸਕੂਲ ਦੇ ਨਾਲ ਮੈਚ ਕਰ ਰਿਹਾ ਹੈ।
ਆਉਣ ਵਾਲੇ ਸਮੇਂ 'ਚ
ਆਉਣ ਵਾਲੇ ਸਮੇਂ ਵਿੱਚ ਵੀ ਜੀ ਅਸੀਂ ਸੋਚ ਤਾਂ ਇਹੀ ਹੈ ਕਿ ਇਹਨੂੰ ਅਸੀਂ ਐਮ ਏ ਕਲਾਸਿਸ ਵੀ ਇੱਥੇ ਹੀ ਸ਼ੁਰੂ ਕਰੀਏ, ਬੀ ਐਡ ਇੱਥੇ ਸ਼ੁਰੂ ਕਰੀਏ, ਤਾਂ ਸੋਚ ਬਹੁਤ ਹੈ। ਔਰ ਕੀਮਤ ਸਰ ਜਿਹੜੇ ਸਾਡੇ ਚੇਅਰਮੈਨ ਸਰ ਨੇ, ਉਹ ਬਹੁਤ ਸਾਡਾ ਸਹਿਯੋਗ ਕਰਦੇ ਨੇ। ਕਮੇਟੀ ਬਹੁਤ ਅੱਛੀ ਹੈ, ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲਦਾ ਉਹਨਾਂ ਦਾ ਔਰ ਬਹੁਤ ਵਧੀਆ ਬੱਚੇ ਹੈ ਜਿਹੜੇ ਉਹ ਪੜ੍ਹ ਰਹੇ ਨੇ ਔਰ ਇਹਨਾਂ ਨੂੰ ਅਸੀਂ ਬੈਸਟ ਕਰਾਵਾਂਗੇ। ਬਿਲਕੁਲ ਜੀ, ਸਾਰੇ ਮਾਪੇ ਨੂੰ, ਟੀਚਰਸ ਨੂੰ, ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਹੀ ਅੱਛਾ ਰਿਜ਼ਲਟ ਆਇਆ ਸਾਡੇ ਸਕੂਲ ਦਾ, ਬਹੁਤ ਹੀ ਖੁਸ਼ੀ ਹੈ, ਹੰਡਰਡ ਪਰਸੈਂਟ ਰਿਜ਼ਲਟ ਹੈ ਹਮੇਸ਼ਾ ਦੀ ਤਰ੍ਹਾਂ।
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ।
ਕਿਹੜਾ ਸਕੂਲ, ਕਿਹੜੀ ਕਲਾਸ, ਕਿੰਨੇ ਨੰਬਰ,
ਮੇਰੇ ਸਕੂਲ ਦਾ ਨਾਮ Public Girls Senior Secondary School Trust Patran ਹੈ ਜੀ। ਮੈਂ ਬਾਰ੍ਹਵੀਂ ਕਲਾਸ ਦੀ ਵਿਦਿਆਰਥਣ ਹਾਂ ਤੇ ਮੇਰੇ ਨੱਬੇ ਪਰਸੈਂਟ ਆਏ ਨੇ ਜੀ ਬਾਰ੍ਹਵੀਂ ਕਲਾਸ 'ਚੋਂ।
ਕਿਸ ਤਰ੍ਹਾਂ ਦਾ ਯੋਗਦਾਨ ਰਿਹਾ ਪੜ੍ਹਾਈ ਦੇ ਵਿੱਚ ਅਧਿਆਪਕਾਂ ਦੇ, ਮਾਸਟਰਾਂ ਦਾ?
ਬਹੁਤ ਵਧੀਆ ਯੋਗਦਾਨ ਰਿਹਾ ਜੀ ਸਾਰਿਆਂ ਦਾ।
ਕਿੰਨੇ ਚਿਰ ਪੜ੍ਹਦੇ ਸੀ ਤੇ ਕੀ ਹੌਬੀ ਹੈਗੀ ਸੀ ਆਪਣੀ?
ਦੋ ਤੋਂ ਤਿੰਨ ਘੰਟੇ ਪੜ੍ਹਾਈ ਕਰਦੀ ਸੀ ਜੀ ਸਕੂਲ ਤੋਂ ਜਾਣ ਤੋਂ ਬਾਅਦ, ਬਾਕੀ ਸੱਤ ਘੰਟੇ ਸਕੂਲ ਦੇ ਵਿੱਚ ਪੜ੍ਹਾਈ ਹੁੰਦੀ ਸੀ ਜੀ।
ਹੂੰ ਕੀ ਬਣਨਾ ਚਾਹੁੰਦੇ ਹੋ?
ਮੈਂ ਪਟਵਾਰੀ ਬਣਨਾ ਚਾਹੁੰਦੀ ਹਾਂ ਜੀ।
ਕਿਉਂ ਪੜ੍ਹਦੇ ਸੀ ਸਟਾਫ ਨੂੰ ਕਿਵੇਂ ਲੱਗਦਾ ਜਿਹੜਾ ਮਾਹੌਲ ਬਣਿਆ ਕਾਲਜ ਸਕੂਲ ਦੇ ਵਿੱਚ?
ਬਹੁਤ ਬਹੁਤ thank you ਹੈ ਸਾਰੇ ਸਕੂਲ ਸਟਾਫ ਨੂੰ, ਜਿਹੜਾ ਇੰਨੀ ਸਾਨੂੰ ਸਪੋਰਟ ਕੀਤੀ ਹੈਗੀ। ਇਹਨਾਂ ਦੀ ਸਪੋਰਟ ਨਾਲ ਹੀ ਮੇਰੇ ਇੰਨੇ ਵਧੀਆ ਨੰਬਰ ਆਏ ਨੇ ਤੇ ਮੇਰੇ ਪੜ੍ਹਾਈ ਦਾ ਵੀ ਵਿੱਚ ਗੈਪ ਪੈ ਗਿਆ ਸੀ, ਪਰ ਟੀਚਰਸ ਦੀ ਸਪੋਰਟ ਨਾਲ ਬਹੁਤ ਵਧੀਆ ਨੰਬਰ ਆਏ ਨੇ। ਬਹੁਤ ਟੀਚਰ ਸਪੋਰਟਿੰਗ ਨੇ ਉਰੇ।
ਕਿਹੜਾ ਕਾਲਜ, ਕੀ ਨਾਂ ਤੁਹਾਡਾ?
ਪਬਲਿਕ senior secondary school ਹੈ, ਬਹੁਤ ਵਧੀਆ ਐਜੂਕੇਸ਼ਨ ਹੈਗੀ ਤੇ ਬਹੁਤ ਟੀਚਰ ਸਾਥ ਦਿੰਦੇ ਨੇ, ਬਹੁਤ ਵਧੀਆ ਐਜੂਕੇਸ਼ਨ ਸਿਸਟਮ।
ਕਿਹਦਾ ਯੋਗਦਾਨ ਰਿਹਾ ਇੱਥੇ ਪਹੁੰਚਣ ਤੱਕ?
ਸਾਰੇ ਟੀਚਰਸ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ, ਪ੍ਰਿੰਸੀਪਲ ਮੈਮ ਦਾ ਵੀ ਬਹੁਤ ਜ਼ਿਆਦਾ ਸਪੋਰਟ।
ਏਮ ਕੀ ਹੈਗਾ ਆਉਣ ਵਾਲੇ ਸਮੇਂ 'ਚ?
ਸਰ, ਜਿੰਨਾ ਹੋ ਸਕਿਆ ਵਧੀਆ ਤੋਂ ਵਧੀਆ ਏਮ ਰੱਖਾਂਗੇ। ਵੈਸੇ ਹੁਣ ਤਾਂ ਪੁਲਿਸ ਆਫੀਸਰ ਬਣਨ ਦੀ ਹੈ।
ਕਿਉਂ ਪੁਲਿਸ ਅਫਸਰ ਕਿਉਂ ਬਣਨਾ ਚਾਹੁੰਦੇ ਹੋ?
ਜਿਹੜੇ ਅੱਜ ਕੱਲ੍ਹ ਮਤਲਬ ਕੁੜੀਆਂ ਦੀ ਸਿਚੁਏਸ਼ਨ ਆ, ਉਹਨੂੰ ਦੇਖਦੇ ਸਾਨੂੰ ਪੁਲਿਸ ਆਫੀਸਰ ਕਨੀ ਨਿਆਂ ਦਿਵਾਉਣਾ ਚਾਹੀਦਾ, ਕੁੜੀਆਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਦਿਵਾਉਣੇ ਚਾਹੀਦੇ ਨੇਗੇ।
ਤੇ ਅੱਜ ਕੱਲ੍ਹ ਸਮਾਂ ਬਹੁਤ ਖਰਾਬ ਚੱਲ ਰਿਹਾ, ਕੁੜੀਆਂ ਦੀ ਸਿਚੁਏਸ਼ਨ ਨੂੰ ਦੇਖ ਕੇ ਸਾਨੂੰ ਉਹਨਾਂ ਨਾਲ ਰਹਿਣਾ ਚਾਹੀਦਾ ਹੈਗਾ ਤੇ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈਗੀ ਇਸ ਕਰਕੇ।
ਇਸ ਕਰਕੇ ਪ੍ਰਸਰ।
ਹਾਂਜੀ, ਤੇ ਆਪਣੇ ਆਪ ਨੂੰ ਇੰਪਾਵਰਮੈਂਟ ਦੇਣੀ ਚਾਹੀਦੀ, ਵੂਮਨ ਇੰਪਾਵਰਮੈਂਟ ਲਈ।
ਮਨੀਸ਼ਾ।
ਕਲਾਸ ਕਿਹੜੀ ਜਾਂਦੇ ਹੋ? ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਫਿਫਥ। ਵਕੀਲ।
ਕਿੰਨੇ ਨੰਬਰ ਆਏ ਨੇ ਤੁਹਾਡੇ?
ਨੜਿੰਨਵੇਂ ਪੁਆਇੰਟ ਅੱਠ ਪਰਸੈਂਟ। Noor Kaur, fifth class pass ਕੀਤੀ ਹੈ।
ਕਿੰਨੇ ਨੰਬਰ ਆਏ ਨੇ?
ਹੰਡਰਡ ਪਰਸੈਂਟ।
ਕੀ ਬਣਨਾ ਚਾਹੁੰਦੇ ਹੋ?
ਜੱਜ।
Palwinder Kaur, Public Girl Senior Secondary School, eighth class.
ਕਿੰਨੇ ਨੰਬਰ ਆਏ ਨੇ?
ਅਠਾਸੀ ਪੁਆਇੰਟ ਤਿੰਨ ਅੱਠ ਪਰਸੈਂਟ।
ਕੀ ਬਣਨਾ ਚਾਹੁੰਦੇ ਹੋ?
ਡਾਕਟਰ।
ਰਵਨੀਤ ਕੌਰ।
ਕਿਹੜੀ ਕਲਾਸ?
ਫਿਫਥ ਪਾਸ ਕੀਤੀ ਹੈ।
ਕਿੰਨੇ ਨੰਬਰ ਆਏ ਨੇ?
ਛਿਆਨਵੇਂ ਪਰਸੈਂਟ।
ਕੀ ਬਣਨਾ ਚਾਹੁੰਦੇ ਹੋ?
ਜੱਜ।
ਮੇਰਾ ਰੀਆ ਹੈਗਾ, ਕਲਾਸ ਸਿਕਸਥ ਬੀ, ਉਹ ਪੁਲਿਸ ਬਣਨਾ ਚਾਹੁੰਦੇ ਆ।
ਕੀ ਬਣਨਾ ਚਾਹੁੰਦੇ ਹੋ?
ਪੁਲਿਸ।
ਸ਼ੈਂਪੀ ਕੌਰ ਮੇਰਾ ਸਰ ਸਕੂਲ ਦੇ ਮੇਰਾ ਨਾਮ Public Senior Secondary School Patran and ਮੈਂ ਸਿਕਸਥ ਏ ਕਲਾਸ 'ਚ ਹਾਂ।
ਕਿੰਨੇ ਨੰਬਰ ਆਏ ਨੇ?
ਅਠਾਨਵੇਂ ਪਰਸੈਂਟੇਜ।
ਕੀ ਬਣਨਾ ਚਾਹੁੰਦੇ ਹੋ?
ਜੱਜ।
ਮੇਰਾ ਨਾਮ ਅਵਨੀ ਹੈ, ਮੈਂ ਸਿਕਸਥ ਏ ਦੀ ਹੈਗੀ ਹਾਂ। ਮੇਰੇ ਪਰਸੈਂਟੇਜ ਸਤਾਨਵੇਂ ਪੁਆਇੰਟ ਛੇ ਆਏ ਨੇ। ਮੈਂ ਪਾਇਲਟ ਬਣਨਾ ਚਾਹੁੰਦੀ ਹਾਂ।
ਮੇਰਾ ਨਾਮ ਸਿਮਰਪ੍ਰੀਤ ਕੌਰ ਹੈ, ਮੈਂ ਸਿਕਸਥ ਏ ਕਲਾਸ 'ਚ ਪੜ੍ਹਦੀ ਹਾਂ। ਮੇਰੇ ਪਰਸੈਂਟੇਜ ਨੱਬੇ ਪਚਾਨਵੇਂ ਪੁਆਇੰਟ ਚਾਰ ਪਰਸੈਂਟੇਜ ਆਏ ਨੇ। ਮੈਂ ਜੱਜ ਬਣਨਾ ਚਾਹੁੰਦੀ ਹਾਂ।
ਹਰਨੀਤ ਕੌਰ ਹੈ, ਮੈਂ ਏਟਥ ਪਾਸ ਕਰਕੇ ਨਾਈਨਥ 'ਚ ਹੋ ਗਈ। ਮੇਰੇ ਪਰਸੈਂਟੇਜ ਬਾਨਵੇਂ ਪਰਸੈਂਟ ਐਂਡ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ। ਮੈਂ ਇੱਕ ਕੋਆਪਰੇਟ ਲਾਇਰ ਬਣਨਾ ਚਾਹੁੰਦੀ ਹਾਂ।
ਸੀਰਤ, ਮੈਂ ਫਿਫਥ ਕਲਾਸ ਪਾਸ ਕਰਕੇ ਗਈ ਹਾਂ। ਮੇਰੇ ਛਿਆਨਵੇਂ ਪੁਆਇੰਟ ਚਾਰ ਪਰਸੈਂਟ ਆਏ ਸੀ।
ਮਾਨੀ ਹੈ, ਮੈਂ ਕਲਾਸ ਸਿਕਸਥ ਚ ਪੜ੍ਹਦੀ ਹਾਂ। ਮੇਰੇ ਪਰਸੈਂਟੇਜ ਛਿਆਨਵੇਂ ਪੁਆਇੰਟ ਚਾਰ ਆਇਆ। ਮੈਂ ਜੱਜ ਬਣਨਾ ਚਾਹੁੰਦੀ ਹਾਂ।
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ, ਮੈਂ ਛੇਵੀਂ ਕਲਾਸ 'ਚ ਪੜ੍ਹਦੀ ਹਾਂ। ਮੈਂ ਆਪਣੇ ਟੀਚਰਾਂ ਵਾਂਗੂ ਇੱਕ ਵੱਡੀ ਮੁਕਾਮ 'ਤੇ ਜਾਣਾ ਚਾਹੁੰਦੀ ਹਾਂ। ਪ੍ਰੀਤ ਕੌਰ।
ਕਿਹੜੀ ਕਲਾਸ, ਕਿੰਨੇ ਨੰਬਰ?
ਮੇਰੇ ਏਟਥ ਕਲਾਸ 'ਚ ਛਿਆਸੀ ਪੁਆਇੰਟ ਇੱਕ ਪਰਸੈਂਟ ਆਏ ਨੇ।
ਕੀ ਬਣਨਾ ਚਾਹੁੰਦੇ ਹੋ?
ਮੈਂ ਬੈਂਕ ਮੈਨੇਜਰ ਬਣਨਾ ਚਾਹੁੰਦੀ ਹਾਂ।
ਬੇਟੇ, ਤੁਹਾਡਾ ਨਾਮ ਦੱਸੋ ਕੀ ਹੈ?
ਹਰਲੀਨ ਕੌਰ।
ਕਲਾਸ?
ਏਟਥ।
ਕਿੰਨੇ ਨੰਬਰ ਆਏ ਨੇ?
ਛਿਆਸੀ।
ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਡਾਕਟਰ।
ਹੈਂ?
ਨਾਈਨਥ ਕਲਾਸ।
ਕਿੰਨੇ ਨੰਬਰ?
ਚੁਰਾਨਵੇਂ ਪਰਸੈਂਟ।
ਕੀ ਬਣਨਾ ਚਾਹੁੰਦੇ ਹੋ?
ਡਾਕਟਰ।
ਡਾਕਟਰ। ਕਿਉਂ ਡਾਕਟਰ ਕਿਉਂ ਬਣਨਾ ਚਾਹੁੰਦੇ ਹੋ?
ਮੇਰਾ ਏਮ ਹੈ ਹੀ।
ਇਹ ਮੈਂ ਤੁਹਾਡਾ?
ਹਾਂਜੀ।
ਚਲੋ।
ਨਾਮ My name is Ramneet Kaur. I read in ninth class. ਮੇਰੇ ਏਟਥ ਕਲਾਸ ਚੋਂ ਛਿਆਸੀ ਪਰਸੈਂਟ ਆਏ ਸੀ ਤੇ ਮੈਂ ਵੱਡੀ ਹੋ ਕੇ ਜੱਜ ਬਣਨਾ ਚਾਹੁੰਦੀ।
ਮੇਰੀ ਮੈਂ ਪੰਜਵੀਂ ਪਾਸ ਕੀਤੀ ਹੈ। ਮੇਰੇ ਪੰਜਵੀਂ ਵਿੱਚੋਂ ਪਚਾਨਵੇਂ ਪਰਸੈਂਟ ਆਏ ਹਨ। ਮੈਂ ਵੱਡੀ ਹੋ ਕੇ ਡਾਕਟਰ ਬਣਨਾ ਚਾਹੁੰਦੀ ਹਾਂ।
ਮੇਰਾ ਨਾਮ ਰਵਲੀਨ ਕੌਰ ਹੈ, ਮੈਂ ਪੰਜਵੀਂ ਪਾਸ ਕਰਕੇ ਸਤਾਨਵੇਂ ਪੁਆਇੰਟ ਚਾਰ ਲੈ ਕੇ ਆਈ ਹਾਂ। ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।